ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਸ਼ਨ ਹਾਏ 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 ਹਾਏ, ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਹਾਏ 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 ਹਾਏ, ਕਾਰਪੋਰੇਸ਼ਨ ਮੁਰਦਾਬਾਦ।
ਹਾਏ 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 ਹਾਏ, ਮੁਰਦਾਬਾਦ, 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 ਹਾਏ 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 ਹਾਏ, ਕਮਿਸ਼ਨਰ ਮੁਰਦਾਬਾਦ, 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 ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਸ਼ਨ ਹਾਏ ਹਾਏ, ਕਾਰਪੋਰੇਸ਼ਨ ਹਾਏ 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 ਹਾਏ, ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਹਾਏ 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 ਹਾਏ, ਕਾਰਪੋਰੇਸ਼ਨ ਹਾਏ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਾਰਪੋਰੇਸ਼ਨ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਹਾਏ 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 ਹਾਏ।
ਕਾਰਪੋਰੇਸ਼ਨ ਦਾ ਲੋਕਲ ਬਾਡੀ ਤੋਂ ਨੋਟੀਫਿਕੇਸ਼ਨ ਹੈ ਜਿਹੜਾ ਦੋ ਹਜ਼ਾਰ ਇੱਕੀ ਦਾ ਹੈ। ਇਹ ਵੈਂਡਿੰਗ ਜ਼ੋਨ ਦੇ ਵਿੱਚ ਹੈਗਾ, ਪਰ ਜਿਹੜੀ ਇਹ ਸਰਕਾਰ ਹੈ, ਇਹ ਕਾਰਪੋਰੇਸ਼ਨ ਜਿਹੜੀ ਹੈ, ਇਹਨੂੰ ਜਿਹੜੀ ਹੈ ਚੁੱਕ ਰਹੀ ਹੈ। ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਕਿਉਂਕਿ ਜਿਹੜਾ ਉੱਥੇ ਯੂਟੀ ਮਾਰਕੀਟ ਪੰਗਾ ਪਿਆ ਸੀ, ਉਹ ਵੀ ਕਹਿੰਦੇ ਸੀਗੇ ਕਿ ਨੋਟੀਫਿਕੇਸ਼ਨ ਨਹੀਂ। ਤੁਹਾਡੇ ਸਾਹਮਣੇ ਹੀ ਜਿਹੜਾ ਇਹ ਸੁਸ਼ਾਂਤ ਭਾਟੀਆ, ਉਹਨੇ ਕਿਹਾ ਵੀ ਨੋਟਿਸ ਨਹੀਂ। ਇਹ ਤੁਸੀਂ ਨੋਟਿਸ ਪੜ੍ਹ ਸਕਦੇ ਹੋ ਵੀ ਇਹ ਨੋਟਿਸ ਕਿਹੜਾ ਆ। ਦੇਖੋ, ਨੋਟੀਫਿਕੇਸ਼ਨ ਜਿਹੜਾ ਆ ਤੁਹਾਡੇ ਸਾਹਮਣੇ ਹੈ।
ਮਹਾਰਾਜ, ਫਿਰ ਰਤਾ ਆਪਾਂ ਲੇਟ ਜਾਂਗੇ ਗੱਡੀਆਂ ਦੇ ਅੱਗੇ ਮਹਾਰਾਜ, ਫਿਰ ਸਾਡੇ ਉੱਤੇ ਚੜਾ ਦਿਓ, ਆਪਾਂ ਧਰਨਾ ਲਾਵਾਂਗੇ ਮਹਾਰਾਜ, ਹੋਰ ਕੀ ਕਰਾਂਗੇ?
ਮਰਨਾ ਤੇ ਗੱਡੀ ਥੱਲੇ ਆ ਕੇ ਮਰ
ਰੋਡ ਰੋਡ ਬੰਦ ਕਰਾਂਗੇ ਮਹਾਰਾਜ।
ਗੱਡੀ ਥੱਲੇ ਆ ਕੇ
ਪੈਟਰੋਲ ਪਾਉਂਗਾ, ਮੈਂ ਪਾਊਂ ਪੈਟਰੋਲ।
ਜਾਣ ਨਹੀਂ ਦੇਣੀ ਹੁਣ ਗੱਡੀ ਨੂੰ।
ਇਹ ਮੈਂ ਪਾ- ਮੈਂ ਪੈਟਰੋਲ ਪਾ ਕੇ ਅੱਗ ਲਾ ਲੂੰਗਾ ਆਪਣੇ ਆਪ ਨੂੰ। ਮੈਂ ਪੈਟਰੋਲ ਪਾ ਕੇ ਅੱਗ ਲਾ ਲੂੰਗਾ। ਇਹਨੇ ਜਿੰਮੇ ਲੱਗੂਗਾ ਇਹਨਾਂ ਦੇ ਇਸ ਜਿਹੜੇ ਕਾਰਪੋਰੇਸ਼ਨ ਵਾਲੇ ਇਹ ਗੁੰਡਾਗਰਦੀ ਕਰਦੇ ਆ, ਗੁੰਡਾ ਨਿਆ ਗੁੰਡਾਗਰਦੀ ਹੈ।
ਅਸੀਂ ਮਿਹਨਤ ਹੀ ਕਰਦੇ ਪਏ, ਕੋਈ ਚੋਰੀਆਂ ਤੇ ਨਹੀਂ ਕਰਦੇ ਪਏ ਭਾਈ।
ਮਿਹਨਤ ਕਰਦੇ ਆ, ਸਵੇਰੇ ਆਈ ਸੱਤ ਵਜੇ ਆਈਦਾ, ਰਾਤ ਨੂੰ ਬਾਰਾਂ ਵਜੇ ਆਈਦਾ।
ਚੋਰੀਆਂ ਤੇ ਨਹੀਂ ਕਰਦੇ ਪਏ, ਚੋਰ ਇਹਨਾਂ ਕੋਈ
ਮਿਹਨਤ ਕਰਦੇ ਆ, ਚੋਰੀ ਚਕਾਰੀ ਨਹੀਂ ਕਰਦੇ ਅਸੀਂ।
ਲੋਕਾਂ ਨੂੰ ਰੀਫ ਕਰਕੇ ਦਿਨੀ ਦੂਰੋਂ ਰਿਆਲਟੋ ਫਰੂਟ ਆਉਂਦੇ, ਚੰਗੇ ਫਰੂਟ ਕਰਕੇ ਹੀ ਆਉਂਦੇ ਆ।
ਜੀ ਭਾਈ, ਮੇਰਾ ਨਾਮ ਰੋਹਿਤ ਕੁਮਾਰ ਆ, ਮੈਂ ਵੀ ਇੱਥੇ ਰੇਹੜੀ ਲਾਉਂਦਾ ਭਾਈ। ਮੈਂ ਪਹਿਲਾਂ ਭਾਈ ਦੁਬਈ 'ਚ ਕੰਮ ਕਰਦਾ। ਉਹ ਸਰਕਾਰ ਆਈ, ਕਹਿੰਦੇ ਜੀ ਇੱਥੇ ਬੱਚਿਆਂ ਨੂੰ ਰੋਜ਼ਗਾਰ ਮਿਲੂਗਾ, ਤੁਸੀਂ ਵਿਦੇਸ਼ ਛੱਡ ਕੇ ਇੱਥੇ ਕੰਮ ਕਰਨਾ ਸ਼ੁਰੂ ਕਰੋ। ਆ ਕੰਮ ਕੀਤਾ ਏ, ਜਦੋਂ ਉੱਥੇ ਦੇ ਕਮਾਉਣੇ ਹੀ ਇੱਥੇ ਦੇ ਕਰਜ਼ਾਈ ਹੋ ਗਏ। ਪੰਜਾਹ ਹਜ਼ਾਰ ਦਾ ਸੌਦਾ ਸੜ ਗਿਆ ਭਾਜੀ। ਇੱਥੇ ਇੰਨੀ ਮਿਹਨਤ ਕਰੀਦੀ ਆ, ਸਵੇਰੇ ਆਈਦਾ, ਗਰਮੀ 'ਚ ਖਲੋਤੇ ਰਹੀਦਾ, ਠੰਡ 'ਚ ਖਲੋਈਦਾ, ਧੁ- ਧੁੱਪਾਂ ਧੁੰਦਾਂ 'ਚ ਖਲੋਈਦਾ, ਮੀਂਹਾਂ 'ਚ ਖਲੋਈਦਾ, ਮਿਹਨਤ ਕਰਦੇ ਆ, ਬੂਟ ਗਿੱਲੇ ਹੋ ਜਾਂਦੇ ਆ, ਬਿਮਾਰ ਸ਼ਮਾਰ ਇੱਥੇ ਕੰਮ ਕਰੀਦਾ ਤੇ ਪੰਜਾਹ ਹਜ਼ਾਰ ਸੱਠ ਹਜ਼ਾਰ ਦਾ ਕਰਜ਼ਾ ਸਿਰ ਚੜ ਗਿਆ, ਉਹ ਸੌਦਾ ਸਾਰਾ ਅੰਦਰ ਸੜ ਗਿਆ। ਕਹਿੰਦੇ ਤੁਸੀਂ ਲਾਓ ਨਾ। ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਤੁਸੀਂ ਸਾਨੂੰ ਰੁਜ਼ਗਾਰ ਦਿੰਦੇ, ਸਾਨੂੰ ਕੰਮ ਕਰਨ ਦਿਓ। ਅਸੀਂ ਕੋਈ ਮਾੜਾ ਕੰਮ ਤੇ ਨਹੀਂ ਕਰਨ ਦੇ, ਮਿਹਨਤ ਹੀ ਕਰਨ ਦੇ। ਤੁਸੀਂ ਜੇ ਕਿਸੇ ਨੂੰ ਭੇਜ ਕੇ ਵੇਖਣਾ, ਵੇਖੋ ਕਿੰਨੀ ਮਿਹਨਤ ਲੱਗਦੀ ਹੈ, ਰੇਹੜੀਆਂ ਖਿੱਚਣੀਆਂ, ਦੋ ਦੋ ਕੁਇੰਟਲ ਦੀਆਂ ਰੇਹੜੀਆਂ ਹੋ ਜਾਂਦੀਆਂ, ਉਹਨੂੰ ਅੰਦਰ ਲਾਉਣਾ, ਫਿਰ ਉਹਦੇ ਸੌਦਾ ਲਾਉਣਾ, ਫਿਰ ਉਹਨੂੰ ਫਿਰ ਬੰਦ ਕਰਕੇ ਜਾਣੀਆਂ। ਸਾਰੀ ਦਿਹਾੜੀ ਮਿਹਨਤ ਕਰੀਦੀ ਹੈ। ਸਾਢੇ ਗਿਆਰਾਂ ਸਵੇਰੇ ਪੰਜ ਵਜੇ ਉੱਠੀਏ ਤੇ ਗਿਆਰਾਂ ਬਾਰਾਂ ਵਜੇ ਘਰ ਪਹੁੰਚੀਦਾ। ਨਿਆਣਿਆਂ ਨੂੰ ਟਾਈਮ ਨਹੀਂ ਦੇ ਦੇ ਪਾਉਂਦੇ ਤੇ ਨਿਆਣਿਆਂ ਵਾਸਤੇ ਮਿਹਨਤ ਕਰਨ ਦੇ ਆ।
ਜੀ।
ਕਿੰਨੇ ਸਾਲਾਂ ਤੋਂ ਕੰਮ ਕਰ
ਮੈਨੂੰ ਇੱਥੇ ਪੈਂਤੀ ਚਾਲੀ ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂਜੀ। ਤੇ ਇਹੋ ਜਿਹੇ ਹਾਲਾਤ ਬਣੇ ਸੀ ਵੀ ਬੰਦ
ਉਹ ਕਦੀ ਹਾਲਾਤ ਹੀ ਨਹੀਂ ਬਣੇ ਸੀ ਐਸੇ, ਇਹੋ ਜਿਹੇ ਹਾਲਾਤ ਕਦੀ ਨਹੀਂ ਸੀ ਬਣੇ। ਉਹ ਕਦੀ ਗਵਰਨਰ ਸਾਹਿਬ ਆ ਗਏ, ਚਲੋ ਕੋਆਪਰੇਟ ਕੀਤਾ ਮਾੜਾ ਮਾੜਾ, ਚੱਲ ਰੇਹੜੀਆਂ ਬੰਦ ਕਰੋ। ਇਹ ਮਤਲਬ ਫਰੂਟ ਦਾ ਕੰਮ ਆ, ਫਰੂਟ ਜਿਹੜਾ ਇੱਕ ਦਿਨ ਨਾਲ ਦੂਜੇ ਦੂਜੇ ਸੜ ਜਾਂਦਾ, ਇਹਦੇ ਪੱਲੇ ਕੁਝ ਨਹੀਂ ਰਹਿੰਦਾ, ਇਹ ਸੁੱਟਣ ਵਾਲਾ ਹੋ ਜਾਂਦਾ। ਤੇ ਪੈਂਤੀ ਚਾਲੀ ਸਾਲ ਤੋਂ ਕੰਮ ਕਰਦੇ ਸਾਨੂੰ।
ਕੀ ਕਹਿ ਰਹੇ ਵੀ ਰੇੜੀ ਇੱਥੋਂ ਚੱਕ ਕੇ ਕਿੱਥੇ ਲੈ ਕੇ ਜਾਓ?
ਇੱਥੇ ਕਹਿੰਦੇ ਰੇਹੜੀਆਂ ਲਾਓ ਨਾ, ਇਹਨੂੰ ਲੈ ਚੁੱਕ ਕੇ ਤੇ ਲੈ ਜਾਓ, ਫਿਰ ਤੁਰ ਕੇ ਵੇਚੋ ਜਾ ਕੇ। ਮੈਂ ਘਰ ਦੀ ਮੇਰੀ ਹੈਂਡੀਕੈਪ ਆ, ਤੁਰਿਆ ਉਹਦੇ ਕੋਲ ਜਾਂਦਾ ਨਹੀਂ, ਕੰਮ ਕਿਰਾਏ ਦੇ ਮਕਾਨ 'ਚ ਮੈਂ ਰਹਿੰਦਾ, ਚਾਲੀ ਸਾਲ ਹੋ ਗਏ ਮੈਨੂੰ ਕੰਮ ਕਰਦੇ।
ਖਰਚਾ ਕਿਵੇਂ ਚੱਲੂ ਜੀ ਬੰਦ ਹੋ ਗਿਆ?
ਹਾਂਜੀ।
ਬੰਦ ਹੋ ਗਿਆ ਕੰਮ ਤੇ ਕਿਵੇਂ ਖਰਚਾ ਚੱਲੂ?
ਖਰਚਾ ਤੇ ਹੁਣ ਚੋਰੀ ਕਰੀਏ, ਚ- ਚੋਰੀਆਂ ਵੀ ਸਾਡੇ ਕੋਲ ਨਹੀਂ ਹੋਣੀ। ਚੋਰੀ ਜਿਹੜਾ ਬੰਦਾ ਮਿਹਨਤ ਕਰਦਾ, ਚੋਰੀ ਨਹੀਂ ਕਰਦਾ। ਮਿਹਨਤ ਕੀ ਕਰਦੇ ਆ, ਸਵੇਰੇ ਉਹਨੇ ਸ਼ਰਾਬ ਨੂੰ ਦਸ ਗਿਆਰਾਂ ਬਾਰਾਂ ਵਜੇ ਦੇ ਰੋਜ਼ ਰੋਜ਼ ਰਾਤ ਨੂੰ ਗਿਆਰਾਂ ਬਾਰਾਂ ਰੋਜ਼ ਡੇਲੀ ਹੋ ਸਾਡਾ।
ਮੰਗ ਆ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ?
ਤੇ ਉਹ ਮੰਗ ਵੀ ਸਾਨੂੰ ਇੱਥੇ ਸਾਡਾ ਜਿਹੜਾ ਰੋਜ਼ਗਾਰ ਸਾਨੂੰ ਕਰਨ ਦੇ।
ਉਹ ਤਾਂ ਕਹਿੰਦੇ ਪੰਜਾਹ ਹਜ਼ਾਰ ਨੌਕਰੀ ਦੇਤੀ।
ਪੰਜਾਹ ਹਜ਼ਾਰ ਨੌਕਰੀ ਸਾਡੇ
ਸਾਡੀ ਨਿਗਾਹ 'ਚ ਇੱਕ ਵੀ ਨਹੀਂ ਦਿੱਤੀ ਜੀ।
ਸਾਡੀ ਨਿਗਾਹ ਸਾਨੂੰ ਆਈ ਨੌਕਰੀ ਦੀ ਮੰਗਦੇ ਆ, ਇੱਥੇ ਸਾਡਾ ਆਪਣਾ ਰੋਜ਼ਗਾਰ ਜਿਹੜਾ ਉਹ ਹੀ ਸਾਨੂੰ ਕਰਨ ਦੇ।
ਚੋਰੀਆਂ ਹੁੰਦੀਆਂ ਵੇਖੀਆਂ
ਇਹ ਤਾਂ ਸਾਡਾ ਰੋਜ਼ਗਾਰ ਹੀ ਖੁੰਦੇ ਪਏ ਭਾਈ, ਨੌਕਰੀਆਂ ਕੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਅੰਕੁਸ਼ ਜੀ।
ਹਾਂਜੀ, ਕੀ ਕਰਾਂ?
ਸਾਨੂੰ ਫਰੂਟ ਦਾ ਕੰਮ ਇੱਥੇ ਸਤਾਰਾਂ ਸਾਲ ਹੋ ਗਿਆ ਕਰਦੇ। ਸਾਨੂੰ ਰੋਜ਼ ਆ ਕੇ ਕੋਈ ਨਾ ਕੋਈ ਤੰਗ ਕਰਦਾ ਰਹਿੰਦਾ। ਪੱਕੀ ਆਪਾਂ ਪਹਿਲੇ ਫੀਸ ਚੱਲਦੀ ਸੀ, ਹੁਣ ਬੰਦ ਹੋਈ ਵਿੱਚੋਂ ਥੋੜੀ ਦੇਰ। ਆਪਾਂ ਕਿਹਾ ਪੱਕੀ ਸਾਡੀ ਰੇੜੀ ਦੀ ਪਰਚੀ ਲਾ ਦਿਓ। ਕੋਈ ਆਏਗਾ ਸਾਨੂੰ ਤੰਗ, ਕੋਈ ਕੋਈ ਆ ਜਾਂਦਾ ਸਾਨੂੰ ਭਜਾਣ, ਕਦੀ ਕੋਈ ਆ ਜਾਂਦਾ ਸਾਨੂੰ ਭਜਾਣ। ਸਾਨੂੰ ਬਹੁਤ ਤੰਗ ਕੀਤਾ। ਪਹਿਲੇ ਹਫਤੇ ਪਹਿਲੇ ਗਵਰਨਰ ਸਾਹਿਬ ਆਏ ਹੋਏ ਸੀ, ਉਹਨਾਂ ਨੇ ਸਾਨੂੰ ਕਿਹਾ ਚਾਰ ਦਿਨ ਰੇੜੀਆਂ ਨਹੀਂ ਲਾਉਣੀਆਂ, ਪਰ ਰੇੜੀਆਂ ਨਹੀਂ, ਉਹਨਾਂ ਨੇ ਕੋਆਪਰੇਟ ਕੀਤਾ ਪੂਰਾ, ਰੇੜੀਆਂ ਨਹੀਂ ਲਾਈਆਂ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਭਗਵੰਤ ਮਾਨ ਸਾਹਿਬ ਨੇ ਆਣਾ, ਰੇੜੀਆਂ ਨਹੀਂ ਤੁਸੀਂ ਲਾਣੀਆਂ, ਪਰ ਰੇੜੀਆਂ ਨਹੀਂ ਲਾਈਆਂ। ਕੱਲ ਤੋਂ ਸਾਨੂੰ ਰੇੜੀਆਂ ਲਾਉਣ ਦਾ ਮਾੜਾ ਆਰਡਰ ਦਿੱਤਾ ਸੀ। ਅੱਜ ਸਵੇਰੇ ਆ ਕੇ ਇੱਥੇ ਸੱਤ ਵਜੇ ਦੇ ਟਰੱਕ ਲਾਏ ਹੋਏ ਇਹਨਾਂ ਨੇ, ਸਾਨੂੰ ਸੌਦਾ ਨਹੀਂ ਸਰ, ਸਾਡਾ ਸਾਰਾ ਧੁੱਪੇ ਸੌਦਾ ਸੜ ਗਿਆ। ਪਿਛਲੇ ਹਫਤੇ ਦਾ ਵੀ ਸਾਰਾ ਸੌਦਾ ਸੜ ਗਿਆ। ਆਪਾਂ ਇੰਨੇ ਨੁਕਸਾਨ, ਮੰਡੀ ਦੇ ਪੈਸੇ ਕਿੱਥੋਂ ਦੇਣੇ? ਆਪਾਂ ਇੰਨੇ ਨੁਕਸਾਨ 'ਚ ਫਸੇ ਹੋਏ ਆ। ਸਾਨੂੰ ਬਹੁਤ ਤੰਗ ਕੀਤਾ ਹੋਇਆ ਵਾ। ਜਿਹਦਾ ਵੀ ਆਂਦਾ ਸਾਨੂੰ ਬੋਲ ਕੇ ਚੱਲ ਜਾਂਦਾ ਵਾ, ਤੰਗ ਕਰਕੇ ਚੱਲ ਜਾਂਦਾ ਵਾ। ਆਪਾਂ ਸਤਾਰਾਂ ਸਾਲ ਹੋ ਗਿਆ ਇੱਥੇ ਫਰੂਟ ਦਾ ਕੰਮ ਕਰਦੇ ਪਏ ਆ। ਪੱਕਾ ਰੋਜ਼ਗਾਰ ਇੱਥੇ ਆਪਾਂ ਫਰੂਟ ਦਾ ਕੰਮ ਕਰਕੇ ਆਪਣਾ ਘਰ-ਬਾਰ ਚਲਾਉਂਦੇ ਪਏ ਹਾਂ, ਹੋਰ ਕੀ ਕਰੀਏ ਆਪਾਂ?
ਇੱਥੇ ਕਿੰਨੇ ਕੁ ਹੋਣਗੇ ਰੇਹੜੀਆਂ ਫੜੀਆਂ ਵਾਲੇ?
ਆਪਣੀਆਂ ਸਾਰੇ ਪੰਜਾਬੀ ਦਸ ਬਾਰਾਂ ਜਣੇ ਆ, ਬਾਕੀ ਭਈਏ ਹੀ ਹੈਗੇ ਆ। ਕੋਈ ਕਿਤੋਂ ਆ, ਆਪਾਂ ਦਸ ਚਾਲੀ ਪੰਜਾਹ ਪੈਂਤੀ ਪਰਿਵਾਰ ਹੈਗੇ, ਕਿੰਨੀ ਦੇਰ ਦੇ ਇੱਥੇ ਰੇਹੜੀਆਂ ਲਾਉਂਦੇ ਪਏ ਆਪਾਂ ਸਾਰੇ ਇੱਥੇ। ਕਦੀ ਕੋਈ ਆ ਜਾਂਦਾ ਸਾਨੂੰ ਭਜਾਣ, ਕਦੀ ਕੋਈ ਆ ਜਾਂਦਾ ਵਾ।
ਹੁਣ ਕੀ ਕਿਹਾ ਜਾ ਰਿਹਾ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਕਹਿ ਰਹੇ ਆ, ਤੁਸੀਂ ਪੱਕੀਆਂ ਰੇਹੜੀਆਂ ਇੱਥੋਂ ਲੈ ਜਾਓ, ਤੁਹਾਡੀ ਲੱਗਣ ਨਹੀਂ ਦੇਣੀਆਂ। ਸਾਨੂੰ ਪਹਿਲੇ ਕਹਿ ਦਿੰਦੇ ਇੱਕ ਦਿਨ, ਸਾਨੂੰ ਹਫਤਾ ਹੋ ਗਿਆ, ਉਹਨਾਂ ਨੇ ਲਾਣ ਹੀ ਨਹੀਂ ਦਿੱਤੀਆਂ ਪਹਿਲੇ।
ਕੀ ਮੰਗ ਕਰੋਗੇ ਮੁੱਖ ਮੰਤਰੀ ਸਾਹਿਬ ਤੋਂ, ਜਿਹੜੇ ਕਹਿੰਦੇ ਨੌਕਰੀਆਂ ਦੇਵਾਂਗੇ, ਉਹ ਤੇ ਕੋਈ ਹੈ?
ਨੌਕਰੀਆਂ ਮਾਰੇ ਦੇਸ਼ ਤੇ ਰਹੇ ਆ, ਕਹਿੰਦੇ ਚੋਰੀਆਂ ਕਰੋ, ਚਕਾਰੀਆਂ ਕਰੋ, ਇਹੀ ਰਹਿ ਗਿਆ ਨਸ਼ਾ ਨੁਸ਼ਾ।
ਛੱਡ ਕੇ ਸਾਥੀ ਇੱਥੇ ਕੰਮ ਕਰਨਾ ਸ਼ੁਰੂ ਕੀਤਾ ਕਿ ਪੰਜਾਬ 'ਚ ਰੋਜ਼ਗਾਰ ਮਿਲੂਗਾ। ਮੈਂ ਦੁਬਈ ਦੇ ਵਿੱਚ ਆਪ
ਉਹ ਭਾਈ
ਜਿਹੜਾ ਇੱਥੇ ਧਰਨੇ ਤੇ ਬੈਠੇ ਨੇ।
ਦੇਖੋ ਜੀ, ਇਹ ਨਿਊ ਰਿਆਲਟੋ ਦੇ ਸਾਹਮਣੇ ਜਿਹੜੀਆਂ ਰੇਹੜੀਆਂ ਤੇ ਫੜੀਆਂ ਲੱਗਦੀਆਂ ਨੇ, ਕਾਰਪੋਰੇਸ਼ਨ ਜਿਹੜੀ ਹੈ ਇਹਨੂੰ ਅੱਗੇ ਇੱਕ ਹਫ਼ਤਾ ਹੋ ਗਿਆ। ਪਹਿਲਾਂ ਗੁਵਰਨਰ ਸਾਹਿਬ ਆਏ ਸੀਗੇ, ਉਸ ਤੋਂ ਬਾਅਦ ਸੀਐਮ ਸਾਹਿਬ ਆਏ ਤੇ ਜਿਹੜੀਆਂ ਇਹ ਰੇਹੜੀਆਂ ਬੰਦ ਕਰਾਤੀਆਂ ਕਾਰਪੋਰੇਸ਼ਨ ਨੇ। ਅਸੀਂ ਸਹਿਮਤੀ ਕੀਤੀ, ਪਰ ਸ਼ਹਿਰ ਦੇ ਵਿੱਚ ਜਿਹੜੀ ਰੇਹੜੀਆਂ ਤੇ ਜਿਹੜਾ ਕਾਰਪੋਰੇਸ਼ਨ ਦਾ ਜ਼ੋਰ ਚੱਲਦਾ, ਤੁਸੀਂ ਵੇਖੋ ਸ਼ਹਿਰ ਦੇ ਵਿੱਚ ਇੰਨੀਆਂ ਉਸਾਰੀਆਂ, ਨਜਾਇਜ਼ ਉਸਾਰੀਆਂ ਹੋ ਰਹੀਆਂ ਕਿ ਕਾਰਪੋਰੇਸ਼ਨ ਉੱਤੇ ਧਿਆਨ ਨਹੀਂ ਦਿੰਦੀ, ਕਿਉਂਕਿ ਕਾਰਪੋਰੇਸ਼ਨ ਜਿਹੜੇ ਅਫਸਰ ਨੇ ਇਹ ਕਮਿਸ਼ਨਰ ਨੂੰ ਜਿਹੜਾ ਉਹਦਾ ਹਿੱਸਾ ਜਾਂਦਾ, ਜਿਹੜਾ ਕਮਿਸ਼ਨਰ ਹੈ ਉਹਦਾ ਹਿੱਸਾ ਜਾਂਦਾ, ਇਹ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ। ਤੇ ਜੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਕਾਰਪੋਰੇਸ਼ਨ ਹੈ, ਕਿਉਂਕਿ ਵੈਂਡਿੰਗ ਜ਼ੋਨ ਦੇ ਵਿੱਚ ਹੈਗਾ, ਦੇਖੋ ਸ਼ਹਿਰ ਦੀ ਜਿਹੜੀ ਵੈਂਡਿੰਗ ਜ਼ੋਨ ਹੈ ਉਹ ਸਿਲੈਕਟ ਹੋਏ ਨੂੰ ਵੈਂਡਿੰਗ ਜ਼ੋਨ ਜਿਹੜੇ ਆ ਦੋ ਹਜ਼ਾਰ ਇੱਕੀ ਦੇ ਸਿਲੈਕਟ ਹੋਏ ਆ। ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਯੂਟੀ ਮਾਰਕੀਟ ਹੈ ਯੂਨੀਵਰਸਿਟੀ ਸਾਹਮਣੇ, ਉੱਥੋਂ ਰੇਹੜੀਆਂ ਚੁਕਾਈਆਂ ਨੇ, ਜਦ ਕਿ ਉਹ ਵੀ ਵੈਂਡਿੰਗ ਜ਼ੋਨ 'ਚ ਹੈ। ਵੈਂਡਿੰਗ ਜ਼ੋਨ ਜਿਹੜੇ ਉਹ ਦੋ ਹਜ਼ਾਰ ਇੱਕੀ ਦੇ ਸਿਲੈਕਟ ਹੋਏ ਆ। ਇਹ ਕਾਰਪੋਰੇਸ਼ਨ ਵਾਲੇ ਜਿਹੜੇ ਆ ਇਹ ਚਾਹੁੰਦੇ ਨੇ ਵੀ ਸਾਨੂੰ ਮਹੀਨਾ ਦੇਣ, ਅਸੀਂ ਇਹਨਾਂ ਨੂੰ ਕਦੀ ਮਹੀਨਾ ਨਹੀਂ ਦੇਣਾ।
ਕੌਣ ਕਹਿੰਦਾ ਹੈ ਜੀ ਮਹੀਨਾ ਤੋਂ?
ਓਏ ਹੋਰ ਤੰਗ ਕਰਨ ਦਾ ਕਾਰਨ ਕੀ ਹੈ? ਇੰਨੀਆਂ ਸ਼ਹਿਰ ਚੋਂ ਉਸਾਰੀ ਹੋ ਰਹੀ ਹੈ। ਇੱਕ ਲੈਂਟਰ ਦਾ ਦਸ ਦਸ ਲੱਖ ਰੁਪਈਆ ਕਾਰਪੋਰੇਸ਼ਨ ਦੇ ਮੁਲਾਜ਼ਮ ਲੈ ਰਹੇ ਆ। ਉਹ ਲੈਂਟਰ ਜਿਹੜੇ ਹੋਟਲ ਬੰਦ ਹੋਇਆ ਉਹ ਫੇਰ ਉਸਾਰੀ ਹੋ ਰਹੀ ਹੈ, ਉਹ ਬਗੈਰ ਕਾਰਪੋਰੇਸ਼ਨ ਦੀ ਮਰਜ਼ੀ ਤੋਂ ਬਗੈਰ ਥੋੜੀ ਹੋ ਰਹੀ ਹੈ। ਇਹ ਕਾਰਪੋਰੇਸ਼ਨ ਜਿਹੜੀ ਹੈ ਉਹਦੇ ਪੈਸੇ ਲੈ ਰਹੀ ਹੈ।
ਅੱਜ ਦਾ ਕੀ ਮਾਮਲਾ ਹੈ?
ਆਪਦਾ ਮਾਮਲਾ ਇਹ ਤੁਹਾਡੇ ਸਾਹਮਣੇ ਹੈ, ਕਿਸੇ ਨੂੰ ਰੇਹੜੀਆਂ ਨਹੀਂ ਲਾਉਣ ਦਿੱਤੀਆਂ, ਲੋਕਾਂ ਦੇ ਹਜ਼ਾਰਾਂ ਰੁਪਏ ਦਾ ਸਮਾਨ ਜਿਹੜਾ ਉਹ ਸੜ ਰਿਹਾ। ਜਿਹੜੀਆਂ ਵੇਖੋ ਬੱਸਾਂ ਖਲੋਤੀਆਂ, ਕਾਰਾਂ ਖਲੋਤੀਆਂ, ਉਧਰ ਇਹਦਾ ਧਿਆਨ ਨਹੀਂ, ਸਿਰਫ ਰੇਹੜੀਆਂ ਦੇ ਧਿਆਨ ਹੈ ਕਿ ਇਹਨਾਂ ਨੂੰ ਤੰਗ ਕਰਨਾ। ਕਿਉਂਕਿ ਰੇਹੜੀਆਂ ਵਾਲੇ ਜਿਹੜੇ ਆ ਕੋਈ ਸ਼ਰਾਬ ਥੋੜੀ ਵੇਚਦੇ ਆ, ਕੋਈ ਸਮੈਕ ਥੋੜੀ ਵੇਚਦੇ ਆ, ਕੋਈ ਚੈਨੀਆਂ ਥੋੜੀ ਲਾਉਂਦੇ ਆ। ਇਹ ਚਾਹੁੰਦੇ ਨੇ ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ ਤੇ ਜਿਹੜੀ ਇਹ ਕਾਰਪੋਰੇਸ਼ਨ ਹੈ ਇਹ ਲੋਕਾਂ ਦਾ ਰੁਜ਼ਗਾਰ ਖੋਹ ਰਹੀ ਹੈ। ਮੈਂ ਸੀਐਮ ਸਾਹਿਬ ਤੋਂ ਇਹ ਮੰਗ ਕਰਦਾ ਕਿ ਜਿਹੜਾ ਕਾਰਪੋਰੇਸ਼ਨ ਕਮਿਸ਼ਨਰ ਹੈ ਇਹਨੂੰ ਤੁਰੰਤ ਬਦਲਿਆ ਜਾਵੇ, ਨਹੀਂ ਬਦਲਿਆ ਜਾਏਗਾ ਤੇ ਮਾਹੌਲ ਜਿਹੜਾ ਸ਼ਹਿਰ 'ਚ ਹੋਰ ਖਰਾਬ ਹੋਏਗਾ।
ਜਿੱਦਾਂ ਤੁਸੀਂ ਕਹਿ ਰਹੇ ਹੋ ਵੈਂਡਿੰਗ ਜ਼ੋਨ ਚੱਲਦਾ ਏਰੀਆ, ਤੁਹਾਡੇ ਕੋਲ ਇੱਥੇ ਹੈ?
ਇਹ ਹੈਗਾ ਜੀ, ਹੁਣ ਦਿਖਾ ਦਈਏ ਤੁਹਾਨੂੰ, ਦਿਖਾ ਦਈਏ। ਨਹੀਂ, ਮੇਰੇ ਕੋਲ ਹੈ ਹੁਣ ਤੇ ਕਾਪੀ ਮੇਰੇ ਕੋਲ ਹੈ।